ਖਿੜਿਆ ਹੋਇਆ ਫੁੱਲ ਸੀ ਉਸ ਰਸ ਨੂੰ ਮਾਣਨ ਵਿੱਚ ਐਸਾ ਮਗਨ ਹੋਇਆ, ਵੇਖਦਿਆਂ ਵੇਖਦਿਆਂ ਫੁੱਲ ਜਿਹੜਾ ਹੈ ਉਹ ਬੰਦ ਹੋ ਗਿਆ ਤੇ ਭੌਰਾ ਵਿੱਚ ਆ ਕੇ ਮਰ ਗਿਆ। ਮਹਾਰਾਜ ਪਾਤਸ਼ਾਹ ਕਹਿੰਦੇ ਇਹ ਵੀ ਇਹਨੂੰ ਦੁੱਖ ਲੱਗਿਆ। ਮ੍ਰਿਗ ਮੀਨ ਭਰਿੰਗ ਪਤੰਗ, ਪਤੰਗਾ ਜਿਹੜਾ ਹੈ ਉਹ ਦੀਵੇ ਦੀ ਲਾਟ ਨੂੰ ਵੇਖ ਕੇ ਭੱਜਾ ਆਉਂਦਾ ਹੈ। ਹੁਣ ਸਾਉਣ ਭਾਦੋ ਸ਼ੁਰੂ ਹੋਏਗਾ ਅੱਗੇ ਜਾ ਕੇ, ਆ ਹੁਣ ਬਰਸਾਤਾਂ ਤੋਂ ਬਾਅਦ ਪਤੰਗੇ ਨਿਕਲਣਗੇ, ਇਹ ਲਾਟ ਨੂੰ ਵੇਖ ਕੇ ਉੱਤੇ ਦੀਵੇ ਦੀ ਲਾਟ ਦੇ ਉੱਤੇ ਨੱਚਣਗੇ, ਦੀਵੇ ਦੀ ਲਾਟ ਨੂੰ ਵੇਖ ਕੇ ਬੜੇ ਮਗਨ ਹੋਣਗੇ। ਇਹਨਾਂ ਦੀ ਮੌਤ ਦਾ ਕਾਰਨ ਹੀ ਉਹ ਦੀਵਾ ਜਿਹੜਾ ਹੈ ਬਣ ਜਾਂਦਾ ਜਦੋਂ ਚਸਕੇ ਦੇ ਵਿੱਚ ਪੈ ਜਾਂਦਾ ਹੈ। ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ, ਕੁੰਚਰ ਹਾਥੀ। ਹਾਥੀ ਕਿੰਨਾ ਵੱਡਾ ਤਾਕਤ ਜਾਨਵਰ ਹੈ ਜੀ। ਜਦੋਂ ਹਾਥੀ ਨੂੰ ਫੜਿਆ ਜਾਂਦਾ ਹੈ ਨਾ, ਵੇਖੋ ਕਿੰਨੀ ਵੱਡੀ ਤਾਕਤ ਹੈ ਹਾਥੀ ਦੀ। ਹਾਥੀ ਨੂੰ ਫੜਨ ਵਾਸਤੇ ਇੱਕ ਕੀ ਕੀਤਾ ਜਾਂਦਾ ਹੈ, ਕਾਲਬੂਤ ਕੀ ਹਸਤਨੀ ਮਨ ਬੌਰਾ ਰੇ, ਇੱਕ ਕਾਗਜ਼ ਦੀ ਹਥਨੀ ਨੂੰ ਬਣਾਇਆ ਜਾਂਦਾ ਹੈ, ਵਿੱਚ ਵੱਡਾ ਸਾਰਾ ਜ਼ਮੀਨ ਵਿੱਚ ਟੋਇਆ ਪੁੱਟਿਆ ਜਾਂਦਾ ਹੈ। ਜ਼ਮੀਨ ਵਿੱਚ ਟੋਏ ਨੂੰ ਪੁੱਟ ਕੇ ਉਸ ਵਿੱਚ ਕਾਗਜ਼ ਦੀ ਬਣੀ ਹੋਈ ਹਥਨੀ ਨੂੰ ਲਿਆ ਕੇ ਖਿਲਾਰ ਦਿੱਤਾ ਜਾਂਦਾ ਬਣਾ ਕੇ। ਹਾਥੀ ਕਾਮ ਵਾਸ਼ਨਾਵਾਂ ਦੇ ਵਿੱਚ ਭੱਜਿਆ ਆਉਂਦਾ, ਉਹ ਟੋਏ ਵਿੱਚ ਡਿੱਗਦਾ ਹੈ। ਜਦੋਂ ਟੋਏ 'ਚ ਡਿੱਗਦਾ ਆਪਣੇ ਆਪ ਨੂੰ ਫਸਾ ਕੇ ਬੈਠ ਜਾਂਦਾ ਹੈ। ਮੁਹਾਰਤ ਜਿਹੜਾ ਹਾਥੀ ਦੇ ਸਿਰ ਦੇ ਉੱਤੇ ਕੁੰਡੇ ਮਾਰਦਾ ਹੈ। ਕਈ ਦਿਨ ਹਾਥੀ ਨੂੰ ਜਿਹੜਾ ਭੁੱਖਾ ਰੱਖਿਆ ਜਾਂਦਾ ਹੈ। ਕਈ ਦਿਨ ਭੁੱਖੇ ਰਹਿਣ ਤੋਂ ਬਾਅਦ ਹਾਥੀ ਆਪਣੀ ਸਾਊਂਡ ਐਸੀ ਕ੍ਰੀਏਟ ਕਰਦਾ ਹੈ, ਐਸੀ ਆਵਾਜ਼ ਦਿੰਦਾ ਹੈ ਜਿਸ ਤੋਂ ਇਸ ਗੱਲ ਦਾ ਪ੍ਰਤੀਤ ਹੁੰਦਾ ਕਿ ਹੁਣ ਆਪਣੀ ਗੁਲਾਮੀ ਨੂੰ ਸਵੀਕਾਰ ਕਰ ਚੁੱਕਿਆ ਹੈ। ਵੇਖੋ ਮਿਰਗ ਕਿੰਨਾ ਤੇਜ਼ ਗਤੀ ਨਾਲ ਦੌੜਨ ਵਾਲਾ ਜਾਨਵਰ, ਮੀਨ ਮੱਛੀ ਪਾਣੀ ਦੇ ਵਿੱਚ ਰਹਿਣ ਵਾਲੀ ਜਿਹੜੀ ਸੇਫ ਰਹਿੰਦੀ ਹੈ ਆਪਣੇ ਆਪ ਦੇ ਵਿੱਚ। ਮਿਰਗ ਮੀਨ ਭਰਿੰਗ ਭੌਰਾ ਰਸ ਨੂੰ ਮਾਣਨ ਵਾਲਾ ਕਿੱਥੇ ਹਵਾ ਉਡਾਰੀਆਂ ਮਾਰਦਾ ਹੈ, ਅਸਮਾਨ ਵਿੱਚ ਉੱਡਦਾ ਹੈ। ਮਿਰਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਤੇ ਗੁਰੂ ਸਾਹਿਬ ਕਹਿਣ ਲੱਗੇ ਬੰਦਿਆ ਇਹਨਾਂ ਦੇ ਵਿੱਚ ਤੇ ਹੋ ਸਕਦਾ ਇੱਕ ਇੱਕ ਦੁੱਖ ਹੋਵੇ, ਤੇ ਪੰਚ ਦੋਖ ਅਸਾਧ ਮਹਿ ਤਾਕੀ ਕੇਤਕ ਬਾਤ। ਉਹ ਤੇਰੇ ਵਿੱਚ ਤੇ ਪੰਜੇ ਦੇ ਪੰਜੇ ਦੁੱਖ ਨੇ। ਤੂੰ ਹਿਰਨ ਵਾਂਗੂ ਜਿਹੜਾ ਹੈ ਉਹ ਚਸਕਿਆਂ ਨੂੰ ਸੁਣਨ ਵਾਸਤੇ, ਮਾੜੀਆਂ ਗੱਲਾਂ ਨੂੰ ਸੁਣਨ ਵਾਸਤੇ ਤੂੰ ਮਗਰ ਮਗਰ ਕਿਸੇ ਦੇ ਦੌੜਿਆ ਫਿਰਦਾ। ਤੇ ਜਦੋਂ ਇਹ ਕਿਸੇ ਦੀ ਮਾੜੀ ਗੱਲ ਨੂੰ ਸੁਣਦਾ ਹੈ ਨਾ, ਇਹੀ ਘਰਾਂ ਵਿੱਚ ਕਲੇਸ਼ ਪਾ ਦਿੰਦੀ ਹੈ। ਫਿਰ ਕਿਹਾ ਜਾਂਦਾ ਤੂੰ ਮੇਰੀ ਚੁਗਲੀ ਨੂੰ ਸੁਣਿਆ ਕਿਉਂ, ਜੇ ਸੁਣਿਆ ਮੈਨੂੰ ਦੱਸਿਆ ਕਿਉਂ ਨਹੀਂ, ਤੂੰ ਤੇ ਮੇਰੇ ਨਾਲ ਰਹਿੰਦਾ ਸੀ। ਅਸਲ 'ਚ ਇਨਸਾਨ ਇਹ ਆਤਮਿਕ ਮੌਤ ਨੂੰ ਸਹੇੜ ਕੇ ਬਹਿ ਜਾਂਦਾ ਹੈ। ਆਤਮਿਕ ਮੌਤ 'ਚ ਸਹੇੜਿਆ ਹੋਇਆ ਬੰਦਾ ਆਪਣੇ ਘਰਾਂ ਵਿੱਚ ਕਲੇਸ਼ ਵੀ ਪਾ ਬੈਠਾ ਜਾਂਦਾ। ਜੀਭ ਦੇ ਚਸਕਿਆਂ ਵਿੱਚ ਪਿਆ ਹੋਇਆ ਇਨਸਾਨ, ਭਰਿੰਗ ਰਸਾਂ ਨੂੰ ਮਾਣਨ ਦੇ ਚਸਕਿਆਂ 'ਚ ਪਿਆ ਹੋਇਆ ਇਨਸਾਨ, ਭਰਿੰਗ ਪਤੰਗ ਕੁੰਚਰ ਏਕ ਦੋ ਵਿਨਾਸ਼। ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਪੰਜ ਦੋ ਸਾਧ ਮਹਿ ਤਾਕੀ ਕੇਤਕ ਬਾਤ, ਤੇਰੇ ਵਿੱਚ ਦੇ ਪੰਜੇ ਦੇ ਪੰਜੇ ਦੁੱਖ ਨੇ, ਤੇਰੀ ਹਾਲਤ ਕੀ ਹੋ ਸਕਦੀ ਹੈ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਜਦੋਂ ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਔਖਦ ਦਿੱਤਾ, ਪਰਮਾਤਮਾ ਦੇ ਨਾਮ ਦੇ ਦਾਰੂ ਨੂੰ ਦੇ ਦਿੱਤਾ, ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਫਿਰ ਕੀ ਹੋਇਆ? ਦੁੱਖ ਉਹਦਾ ਬਿਨਸ ਗਿਆ, ਸੁੱਖ ਪਾਏ ਦੁੱਖ ਬਿਨਸਿਆ ਥਾਉ। ਉਹਦੇ ਅੰਦਰੋਂ ਇਹ ਦੁੱਖਾਂ ਦਾ ਜਿਹੜਾ ਪਾਤਸ਼ਾਹ ਮਹਾਰਾਜ ਕਹਿੰਦੇ ਬਿਲਕੁਲ ਥਾਂ ਟਿਕਾਣਾ ਜਿਹੜਾ ਹੈ ਉਹ ਚੁੱਕਿਆ ਗਿਆ ਹੈ।
ਤਾਪ ਗਿਆ ਬਚਨ ਗੁਰ ਪੂਰੇ।
ਗੁਰੂ ਸਾਹਿਬ ਨੇ ਇਹ ਤਾਪ ਦੀ ਗੱਲ ਕੀਤੀ ਹੈ। ਤਿੰਨ ਤਰ੍ਹਾਂ ਦੇ ਤਾਪ ਗੁਰਬਾਣੀ ਦੇ ਅੰਦਰ ਸਤਿਗੁਰੂ ਜੀ ਦੇ ਜ਼ਿਕਰ ਹੋਇਆ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਇੱਕ ਤਾਪ ਉਹ ਜਿਹੜਾ ਇਨਸਾਨ ਨੂੰ ਜਨਮ ਮਰਨ ਦਾ ਗੇੜ ਲੱਗਾ, ਸਰੀਰ ਦਾ ਦੁੱਖ ਲੱਗਾ, ਪਰਮਾਤਮਾ ਤੋਂ ਵਿਛੋੜਾ, ਇੱਕ ਇਹ ਤਾਪ। ਮਹਾਰਾਜ ਪਾਤਸ਼ਾਹ ਕਹਿਣ ਲੱਗੇ ਇਹਨਾਂ ਤਿੰਨਾਂ ਤਾਪਾਂ ਦੀ ਇੱਕੋ ਦਵਾਈ ਹੈ ਜਿਹੜੀ ਸਤਿਗੁਰੂ ਜੀ ਨੇ ਪਹਿਲੀ ਪੰਕਤੀ ਦੇ ਅੰਦਰ ਜ਼ਿਕਰ ਕਰ ਦਿੱਤਾ, ਔਖਦ ਖਾਇਓ ਹਰ ਕੋ ਨਾਉ। ਆਪ ਜੀ ਅਰਦਾਸ ਦੇ ਵਿੱਚ ਅਰਦਾਸ ਨੂੰ ਰਜ਼ੋਈ ਨੂੰ ਬਿਆਨ ਕਰਨ ਲੱਗਿਆਂ ਸਤਿਗੁਰੂ ਜੀ ਦਾ ਸ਼ਬਦ ਪੜ੍ਹਦੇ ਹੋ, ਤੀਨੇ ਤਾਪ ਨਿਵਾਰਨ ਹਾਰਾ। ਮਹਾਰਾਜ ਤੂੰ ਤਿੰਨੇ ਤਰ੍ਹਾਂ ਦੇ ਤਾਪਾਂ ਨੂੰ ਖਤਮ ਕਰ ਦਿੰਦਾ ਹੈ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਤੂੰ ਦੁੱਖਾਂ ਨੂੰ ਖਤਮ ਕਰ ਦਿੰਦਾ, ਸੁੱਖਾਂ ਨੂੰ ਜ਼ਿੰਦਗੀ ਦੇ ਅੰਦਰ ਪ੍ਰਦਾਨ ਕਰਵਾ ਦਿੰਦਾ ਹੈ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਜਦੋਂ ਗੁਰੂ ਦੇ ਅੱਗੇ ਅਰਦਾਸ ਕਰੇਗਾ, ਗੁਰੂ ਤੇਰੇ ਤਿੰਨਾਂ ਤਾਪਾਂ ਨੂੰ ਖਤਮ ਕਰ ਦੇਗਾ। ਤੇ ਗੁਰੂ ਸਾਹਿਬ ਕਹਿਣ ਲੱਗੇ ਜਦੋਂ ਗੁਰੂ ਦੇ ਨਾਮ ਦੇ ਨਾਲ ਜੁੜ ਗਿਆ, ਜਿਹੜਾ ਤਾਪ ਜਹਾਂਗੀਰ ਬਾਦਸ਼ਾਹ ਨੂੰ ਚੜਿਆ ਹੋਇਆ ਸੀ ਨਾ, ਉਹ ਤਾਪ, ਉਹ ਤਪਸ਼ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੂੰ ਦੇ ਨਾ ਸਕਿਆ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਤਿੰਨਾਂ ਦੇ ਸੁਪੁੱਤਰ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ, ਤਿੰਨਾਂ ਦਾ ਅੱਜ ਮੀਰੀ ਪੀਰੀ ਦਿਹਾੜਾ ਹੈ। ਗੁਰੂ ਸਾਹਿਬ ਨੇ ਅਧਿਆਤਮਿਕਤਾ, ਗੁਰੂ ਸਾਹਿਬ ਨੇ ਮੀਰੀ, ਗੁਰੂ ਸਾਹਿਬ ਨੇ ਪੀਰੀ, ਦੋਨਾਂ ਨੂੰ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਸਿੱਖਾ ਇਹ ਤਿੰਨਾਂ ਨੂੰ ਜਿਹੜਾ, ਦੋਵਾਂ ਨੂੰ ਜਿਹੜਾ ਤੈਨੂੰ ਆਪਣੇ ਨਾਲ ਲੈ ਕੇ ਚੱਲਣਾ ਪਏਗਾ। ਸਿੱਖ ਜਿਹੜਾ ਰਾਜਨੀਤੀ ਤੋਂ ਅਣਜਾਣ ਨਾ ਰਹੇ। ਧੰਨ ਕਲਗੀਧਰ ਮਹਾਰਾਜ ਪਾਤਸ਼ਾਹ ਜੀ ਦੇ ਅਸਥਾਨ ਦੇ ਉੱਤੇ ਨਤਮਸਤਕ ਹੋ ਰਹੇ ਹੋ। ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਨੰਦੇੜ ਵਿਖੇ ਬਵੰਜਾ ਹੁਕਮ ਕੀਤੇ, ਜਿਨ੍ਹਾਂ ਨੂੰ ਬਵੰਜਾ ਬਚਨ ਵੀ ਕਹਿੰਦੇ ਹੋ। ਸਭ ਤੋਂ ਪਹਿਲਾਂ ਇਹਨਾਂ ਨੂੰ ਬਾਬਾ ਬੁੱਢਾ ਸਾਹਿਬ ਦੇ ਪੜਪੋਤਰੇ ਬਾਬਾ ਰਾਮ ਰਾਮ ਕੋਇਰ ਜੀ, ਬਾਬਾ ਰਾਮ ਕੋਇਰ ਜੀ ਨੂੰ ਇਹਨਾਂ ਨੇ ਸਭ ਤੋਂ ਪਹਿਲਾਂ ਇਹਨਾਂ ਨੂੰ ਅੰਕਿਤ ਕੀਤਾ। ਉਸ ਤੋਂ ਬਾਅਦ ਪ੍ਰਿੰਸੀਪਲ ਸਤਬੀਰ ਸਿੰਘ ਹੋਰਾਂ ਨੇ ਆਪਣੀ ਕਿਤਾਬ ਆਦਿ ਸਿੱਖ ਆਦਿ ਸਾਖੀਆਂ ਵਿੱਚ ਇਹ ਬਵੰਜਾ ਬਚਨਾਂ ਨੂੰ ਜਿਹੜਾ ਹੈ ਕੋਡ ਕੀਤਾ ਹੈ। ਉਹਨਾਂ ਬਵੰਜਾ ਬਚਨਾਂ ਦੇ ਵਿੱਚ ਇੱਕ ਬਚਨ ਇਹ ਹੈ ਕਿ ਸਿੱਖ ਨੇ ਰਾਜਨੀਤੀ ਪੜ੍ਹਨੀ ਹੈ, ਸਿੱਖ ਰਾਜਨੀਤੀ ਤੋਂ ਕਦੇ ਅਣਜਾਣ ਨਾ ਹੋਏ। ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜਿਹੜੇ ਸਿਧਾਂਤ ਨੂੰ ਲੈ ਕੇ ਮੀਰੀ ਪੀਰੀ ਦੀਆਂ ਤਲਵਾਰਾਂ ਨੂੰ ਪਾਉਂਦੇ ਨੇ ਨਾ, ਉਹੀ ਤਲਵਾਰ ਤਾਂ ਉਸ ਤਲਵਾਰ ਨੂੰ ਧਾਰਨ ਕੀਤਾ ਜਾਂਦਾ ਜੇਕਰ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਉਸ ਰਸਤੇ ਨੂੰ ਸ਼ੁਰੂ ਕੀਤਾ ਸੀ। ਜਦੋਂ ਮਹਾਰਾਜ ਪਾਤਸ਼ਾਹ ਕਹਿੰਦੇ, ਸਿੱਖਾ ਤੈਨੂੰ ਇਹ ਰਾਜੇ ਜਿਹੜੇ ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ, ਪੜ੍ਹਦੇ ਹੋ ਨਾ ਭਾਈ ਗੁਰਦਾਸ ਜੀ ਦਾ। ਗੁਰੂ ਸਾਹਿਬ ਕਹਿਣਗੇ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤੇ ਉਹ ਚੱਟ ਜਾਓ। ਗੁਰੂ ਨਾਨਕ ਸਾਹਿਬ ਦਾ ਘਰ ਕਲਾ ਰੂਹਾਨੀਅਤ ਦਾ ਉਪਦੇਸ਼ ਨਹੀਂ ਦਿੰਦਾ। ਗੁਰੂ ਸਾਹਿਬ ਕਹਿਣ ਲੱਗੇ, ਸਿੱਖਾ ਤੈਨੂੰ ਹਰੇਕ ਚੀਜ਼ ਦਾ ਪਤਾ ਹੋਏ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਇੱਕ ਬਚਨ ਦਿੱਤਾ ਹੈ, ਸਿੱਖ ਨੇ ਰਾਜਨੀਤੀ ਪੜ੍ਹਨੀ ਹੈ। ਤੇ ਗੁਰੂ ਸਾਹਿਬ ਕਹਿਣ ਲੱਗੇ, ਰਾਜਨੀਤੀ ਨੂੰ ਪੜ੍ਹਨ ਲੱਗਿਆਂ ਤੇਰੇ ਅੰਦਰ ਇਹ ਚੀਜ਼ ਦਾ ਗਿਆਨ ਹੋਵੇ ਕਿ ਤੇਰੇ ਨਾਲ ਕੱਲ੍ਹ ਨੂੰ ਕੋਈ ਸ਼ਾਮ ਦਾਮ ਦੰਡ ਭੇਦ, ਇਹ ਤਿੰਨ ਤਰੀਕੇ ਤੇਰੇ ਨਾਲ ਵਰਤਨੇ ਵੀ ਚਾਹੇ, ਸਿੱਖਾ ਤੂੰ ਕਦੇ ਇਹਨਾਂ ਦੇ ਭਾਚੇ ਵਿੱਚ ਨਾ ਕਦੇ ਆ ਜਾਈਂ। ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੋਈ ਸੰਨ ਸੋਲਾਂ ਸੌ ਛੇ ਈਸਵੀ ਦੇ ਵਿੱਚ। ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੂੰ ਤਪਾਉਣ ਦੇ ਕਈ ਯਤਨ ਕੀਤੇ ਗਏ। ਉੱਥੇ ਗੁਰਦਿੱਤਾ ਭੜਪੂੰਜਾ ਬਾਲੂ ਜਿਹੜਾ ਹੈ ਰੇਤ ਦੇ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੇ ਸੀਸ ਦੇ ਉੱਤੇ ਪਾ ਰਿਹਾ ਸੀ, ਤੱਤੀ ਤਵੀ ਨੂੰ ਤਪਾ ਰਿਹਾ ਸੀ। ਇੱਧਰ ਜਹਾਂਗੀਰ ਬਾਦਸ਼ਾਹ ਤਪਿਆ ਹੋਇਆ ਹੈ, ਗੁਰਦਿੱਤਾ ਭੜਪੂੰਜਾ ਤਪਿਆ ਹੋਇਆ ਹੈ, ਇੱਧਰ ਤੱਤੀ ਤਵੀ ਤਪੀ ਹੈ, ਇੱਧਰ ਜੇਠ ਮਹੀਨਾ ਤਪਿਆ ਹੈ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੇ ਸੀਸ ਦੇ ਉੱਪਰ ਤੱਤੀ ਰੇਤ ਨੂੰ ਪਾਇਆ ਜਾ ਰਿਹਾ ਹੈ। ਜੇ ਠੰਡਕ ਦੇ ਵਿੱਚ ਨੇ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੇ, ਕਿਸੇ ਸ਼ਾਇਰ ਨੇ ਬੜੇ ਪਿਆਰੇ ਬੋਲ ਲਿਖੇ, ਉਹ ਆਖਦਾ ਕਹਿੰਦਾ, ਜਿਹਦੇ ਸੀਸ ਤੇ ਕਦੇ ਸੀ ਕਲਸ ਝੁੱਲਦੇ, ਗਰਮ ਬਾਲੂ ਦੇ ਕੜਛੇ ਪਵਾ ਰਿਹਾ ਸੀ, ਕਈ ਪਹਿਰ ਅੰਗਿਆਰਾਂ ਦੀ ਸੇਜ ਬਹਿ ਕੇ ਸ਼ਾਂਤ ਮਈ ਦੇ ਪੂਰਨੇ ਪਾ ਰਿਹਾ ਸੀ। ਕਹਿਣਾ ਸੌਖਾ ਤੇ ਸੁਣਨਾ ਬਹੁਤ ਸੌਖਾ, ਔਖੀ ਗੱਲ ਹੈ ਅਮਲ ਕਮਾਉਣ ਵਾਲੀ, ਇਹ ਤੇ ਆਤਮਾ ਹੀ ਕੇਵਲ ਰੱਬ ਦੀ ਸੀ, ਤੱਤੀ ਤਵੀ ਤੇ ਸੁਖਮਣੀ ਗਾਉਣ ਵਾਲੀ। ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੇ ਠੰਡਕ ਦੇ ਵਿੱਚ ਨੇ ਤੇ ਉਹਦਾ ਕਾਰਨ ਇਹ ਹੈ ਕਿ ਗੁਰਬਾਣੀ ਦੇ ਨਾਮ ਦੇ ਨਾਲ ਜੁੜੇ ਹੋਏ ਨੇ। ਸਤਿਗੁਰੂ ਮਹਾਰਾਜ ਪਾਤਸ਼ਾਹ ਤੂੰ ਸਾਰੇ ਤਾਪਾਂ ਨੂੰ ਖਤਮ ਕਰ ਦਿੰਦਾ ਹੈ, ਤੂੰ ਸਰੀਰ ਦੇ ਤਾਪ, ਤੂੰ ਜਨਮ ਮਰਨ ਦੇ ਤਾਪ, ਸਾਰੇ ਦੁੱਖਾਂ ਨੂੰ ਤੂੰ ਖਤਮ ਕਰ ਦਿੰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੀ ਸ਼ਹਾਦਤ ਹੋਈ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਫਿਰ ਜਿਹੜਾ ਜਵਾਬ ਦਿੱਤਾ ਹੈ, ਗੁਰੂ ਸਾਹਿਬ ਕਹਿਣ ਲੱਗੇ ਸਿੱਖ ਸੰਗਤਾਂ ਨੂੰ ਦੋ ਤਲਵਾਰਾਂ ਬਾਬਾ ਬੁੱਢਾ ਸਾਹਿਬ ਨੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਨੂੰ ਧਾਰਨ ਕਰਵਾਈਆਂ ਨੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਕਿਰਪਾਨਾਂ ਧਾਰਨ ਕਰਵਾਈਆਂ। ਯਾਦ ਰੱਖਿਓ, ਆਪਾਂ ਜਿਹੜਾ ਗੁਰੂ ਸਾਹਿਬ ਦੇ ਕਕਾਰਾਂ ਵਿੱਚ ਨਾਮ ਵਰਤਦੇ ਨਾ, ਉਹ ਕਿਰਪਾਨ ਹੈ। ਸਿੱਖ ਦੀ ਕਿਰਪਾਨ ਉੱਠਦੀ ਉਦੋਂ ਹੈ, ਕਿਰਪਾਨ ਕਿਰਪਾ ਪਲੱਸ ਅਨ, ਜਦੋਂ ਆਣ ਦੀ ਇੱਜ਼ਤ ਦੀ ਰਾਖੀ ਦੇ ਲਈ ਕਿਰਪਾ ਜਿਹੜੀ ਉੱਠਦੀ ਹੈ, ਉਹ ਸਿੱਖ ਦੀ ਕਿਰਪਾਨ ਹੈ। ਗੁਰੂ ਸਾਹਿਬ ਨੇ ਇਹ ਕਿਰਪਾਨਾਂ ਧਾਰਨ ਕੀਤੀਆਂ। ਇਤਿਹਾਸਕਾਰ ਤਲਵਾਰਾਂ ਵੀ ਆਖਦੇ ਨੇ, ਕਿਰਪਾਨਾਂ ਵੀ ਕਿਹਾ ਜਾਂਦਾ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਕਿਰਪਾਨਾਂ ਧਾਰਨ ਕੀਤੀਆਂ। ਗੁਰੂ ਸਾਹਿਬ ਕਹਿਣ ਲੱਗੇ, ਮੀਰ, ਜਦੋਂ ਤੁਸੀਂ ਇਹ ਸ਼ਬਦਾਂ ਦੇ ਅਰਥਾਂ ਨੂੰ ਪੜ੍ਹੋਗੇ ਨਾ, ਫਾਰਸੀ ਭਾਸ਼ਾ ਵਿੱਚ ਵਿਦਵਾਨ ਜ਼ਿਕਰ ਕਰਦੇ ਨੇ, ਜੇਕਰ ਫਾਰਸੀ ਭਾਸ਼ਾ ਦੇ ਅੰਦਰ ਮੀਰ ਦੇ ਅਰਥ ਕੀਤੇ ਜਾਣ ਤੇ ਉੱਚਾ ਅਹੁਦਾ, ਰਾਜ ਦੇ ਨਾਲ ਜੁੜਿਆ ਹੋਇਆ ਅਹੁਦਾ, ਜਦੋਂ ਇਹਨੂੰ ਪੰਜਾਬੀ ਭਾਸ਼ਾ ਦੇ ਨਾਲ ਜੋੜ ਕੇ ਦੇਖੋਗੇ ਨਾ, ਤੇ ਪੰਜਾਬੀ ਭਾਸ਼ਾ ਦੇ ਨਾਲ ਜੁੜਿਆ ਹੋਇਆ ਸ਼ਬਦ ਅਮੀਰੀ ਹੋਏਗਾ, ਧਨ ਵਾਲਾ ਹੋਵੇਗਾ। ਪਰ ਗੁਰਬਾਣੀ ਨੂੰ ਪੜ੍ਹ ਕੇ ਦੇਖੀਏ, ਗੁਰਬਾਣੀ ਆਖਦੀ ਹੈ ਧੰਨ ਗੁਰੂ ਨਾਨਕ ਮਹਾਰਾਜ ਦਾ ਸ਼ਬਦ। ਗੁਰੂ ਸਾਹਿਬ ਕਹਿੰਦੇ ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਜਦੋਂ ਪਤਾ ਲੱਗਿਆ, ਜਦੋਂ ਬਾਦਸ਼ਾਹ ਆਇਆ ਹੈ, ਬਾਬਰ ਆਇਆ ਹੈ, ਰਾਜਾ ਆਇਆ ਹੈ ਚੜ੍ਹਾਈ ਕਰਕੇ, ਤੇ ਗੁਰੂ ਸਾਹਿਬ ਕਹਿਣ ਲੱਗੇ, ਇਹ ਫਿਰ ਪੀਰਾਂ ਵਾਲੇ ਪਾਸੇ ਤੁਰ ਪਏ, ਰੂਹਾਨੀਅਤ ਵਾਲੇ ਪਾਸੇ ਮੰਤਰ ਪੜ੍ਹਨ ਲੱਗੇ। ਤੇ ਗੁਰੂ ਸਾਹਿਬ ਕਹਿਣ ਲੱਗੇ, ਹੁਣ ਗੁਰੂ ਨਾਨਕ ਦਾ ਘਰ ਜਿੱਥੇ ਅਧਿਆਤਮਿਕਤਾ ਦੀ, ਜਿੱਥੇ ਸਪਿਰਚੁਅਲਿਟੀ ਦੀ ਗੱਲ ਕਰਦਾ ਹੈ, ਗੁਰੂ ਨਾਨਕ ਦਾ ਘਰ ਉੱਥੇ ਹੁਣ ਮੀਰੀ ਦੀ ਗੱਲ ਵੀ ਕਰੇਗਾ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਫਿਰ ਦੋ ਤਲਵਾਰਾਂ ਧਾਰਨ ਕੀਤੀਆਂ, ਮੀਰੀ ਅਤੇ ਪੀਰੀ ਦੀ। ਗੁਰੂ ਸਾਹਿਬ ਕਹਿਣ ਲੱਗੇ, ਸਿੱਖ ਰਾਜਨੀਤੀ ਤੋਂ ਅਣਜਾਣ ਨਾ ਰਹੇ। ਢਾਡੀ ਅਬਦੁੱਲਾ ਤੇ ਢਾਡੀ ਨੱਥਮਲ, ਸੁਰ ਸਿੰਘ ਪਿੰਡ ਦੇ ਰਹਿਣ ਵਾਲੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਗੁਰੂ ਸਾਹਿਬ ਦੀ ਉਸਤਤ ਨੂੰ ਗਾਇਆ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਦੋ ਤਲਵਾਰਾਂ ਧਾਰਨ ਕੀਤੀਆਂ ਨੇ, ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟ ਗੜ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਾਲ ਕੋਟ। ਤੇਰੇ ਨਾਲ ਜਿਹੜੇ ਸਿਪਾਹੀ ਨੇ ਨਾ ਮਹਾਰਾਜ ਪਾਤਸ਼ਾਹ ਹਜ਼ਾਰ ਨੇ, ਨਾਲ ਸਿਪਾਹੀ ਨੀਲ ਨਲ ਕੋਟ ਮੱਜਨ, ਇਹਨਾਂ ਦੇ ਨਾਲ ਸਿਪਾਹੀਆਂ ਦੀ ਗਿਣਤੀ ਸਤਿਗੁਰ ਪਾਤਸ਼ਾਹ ਬਹੁਤ ਹੈ। ਗੁਰੂ ਮਹਾਰਾਜ ਕਹਿਣ ਲੱਗੇ, ਮਹਾਰਾਜ ਤੂੰ ਦੋ ਤਲਵਾਰਾਂ ਨੂੰ ਧਾਰਨ ਕੀਤਾ ਹੈ, ਤੇ ਗੁਰੂ ਗੁਰਦੇਵ ਪਾਤਸ਼ਾਹ ਜੀਓ ਦਰਵਾਜ਼ਾ ਬਲਖ ਬਖੀਰ ਦੀ, ਅੰਤਲੀਆਂ ਪੰਕਤੀਆਂ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਪੱਗ ਤੇਰੀ ਕੀ ਜਹਾਂਗੀਰ ਦੀ, ਤੇਰੀ ਪੱਗ ਜਿਹੜੀ ਹੈ ਮਹਾਰਾਜ ਪਾਤਸ਼ਾਹ ਤੇਰੀ ਪੱਗ ਉੱਚੀ ਹੈ ਤੇ ਉੱਚੀ ਰਹੇਗੀ, ਤੇ ਮਹਾਰਾਜ ਪਾਤਸ਼ਾਹ ਤੇਰਾ ਤਖਤ ਉੱਚਾ ਹੈ ਤੇ ਤੇਰਾ ਤਖਤ ਉੱਚਾ ਹੀ ਰਹੇਗਾ। ਤੇਰੀ ਪੱਗ ਦਾ ਮੁਕਾਬਲਾ ਜਿਹੜਾ ਹੈ ਜਹਾਂਗੀਰ ਬਾਦਸ਼ਾਹ ਦੀ ਪੱਗ ਜਿਹੜੀ ਹੈ ਕੁਝ ਕਰ ਨਹੀਂ ਸਕਦੀ। ਇਹਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੇ ਆਖਿਆ ਸੀ, ਜਹਾਂਗੀਰ ਮੇਰੀ ਸਦਾ ਕੋ ਦਬਾਨਾ तो ਮੁਮਕਿਨ ਹੈ, ਬਦਲਤੇ ਵਕਤ ਕੀ ਰਫਤਾਰ ਕੌਣ ਰੋਕੇਗਾ, ਫਸੀਲੇ ਆਤਸ਼ੋ ਆਹਾਨ ਬੁਲੰਦ ਸਹੀ।
ਪਰ ਹਯਾਤ ਕੀ ਲਲਕਾਰ ਕੋ ਕੌਣ ਰੋਕੇਗਾ? ਮੇਰੀ ਖਿਆਲੋਂ ਕੋ, ਮੇਰੀ ਖਿਆਲੋਂ ਕੋ ਪ੍ਰਵਾਜ਼ ਕੋ ਰੋਕਣੇ ਵਾਲੇ, ਯਾਦ ਰੱਖੀ ਹਰ ਗੋਬਿੰਦ ਕੀ ਤਲਵਾਰ ਕੋ ਕੌਣ ਰੋਕੇਗਾ। ਮੇਰੀ ਆਵਾਜ਼ ਨੂੰ ਤੂੰ ਬੁਲੰਦ ਕਰ ਸਕਦਾ ਹੈ। ਜਿਸ ਆਵਾਜ਼ ਨੂੰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਅੰਦਰ ਕੈਦ ਕਰਕੇ ਆਇਆ ਨਾ, ਇਸ ਆਵਾਜ਼ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਅੰਦਰ ਬੰਦ ਕਰਕੇ ਆਇਆ ਹੈ, ਉਸ ਆਵਾਜ਼ ਨੂੰ ਤੂੰ ਹੁਣ ਕਦੇ ਬੰਦ ਨਹੀਂ ਕਰ ਸਕੇਗਾ। ਇਹੀ ਆਵਾਜ਼ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ ਨੂੰ ਪੜ੍ਹ ਕੇ ਜਿਹੜੀ ਹੈ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੇ ਕੋਲੋਂ ਲਈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਸਿੱਖਾ, ਇਸ ਗੁਰਬਾਣੀ ਨੂੰ ਪੜ੍ਹ ਕੇ ਤੈਨੂੰ ਕੋਈ ਤਪਾਉਣ ਦਾ ਯਤਨ ਕਰੇ, ਭਾਵੇਂ ਆਦ ਵਿਆਦ ਉਪਾਦ ਤਿੰਨ ਤਰ੍ਹਾਂ ਦੇ ਤਾਪ ਤੈਨੂੰ ਤਪਾਉਣ ਦੇ ਯਤਨ ਕਰਨ, ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਠੰਡਕ ਦੇਗਾ ਤੈਨੂੰ ਗੁਰੂ ਦਾ ਨਾਮ। ਮਹਾਰਾਜ ਕਹਿੰਦੇ ਤਾਪ ਗਿਆ ਬਚਨ ਗੁਰ ਪੂਰੇ, ਗੁਰੂ ਦੀ ਬਚਨਾਂ ਦੇ ਨਾਲ ਤੇਰੇ ਇਸ ਸਰੀਰ ਦੇ ਤਾਪ, ਤੇਰੇ ਜ਼ਿੰਦਗੀ ਦੇ ਤਾਪ, ਤੇਰੇ ਜ਼ਿੰਦਗੀ ਦਾ ਤੋਖਲਾ ਜਿਹੜਾ ਤੈਨੂੰ ਤਪਾਉਂਦਾ ਸੀ, ਮਹਾਰਾਜ ਪਾਤਸ਼ਾਹ ਕਹਿੰਦੇ ਸਭ ਕੁਝ ਇਹ ਬਿਨਸ ਗਿਆ ਹੈ ਜੀ।
ਆਨੰਦ ਭਇਆ ਸਭ ਮਿਟੇ ਵਿਸੂਰੇ।
ਗੁਰੂ ਨੇ ਕਿਰਪਾ ਕੀਤੀ। ਜਦੋਂ ਇਨਸਾਨ ਕਿਸੇ ਬਾਲਟੀ ਨੂੰ ਲੈ ਕੇ ਤੁਸੀਂ ਵੇਖਣਾ ਉੱਥੇ ਕਿਤੇ ਗੰਦਾ ਪਾਣੀ ਪਿਆ ਹੋਵੇ ਨਾ, ਜਦੋਂ ਉਹਦੇ 'ਚ ਸਾਫ਼ ਪਾਣੀ ਪਾਓਗੇ, ਹੌਲੀ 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 ਉਸ ਬਾਲਟੀ ਦੇ ਅੰਦਰ ਸਾਫ਼ ਪਾਣੀ ਪੈਂਦਾ ਜਾਏਗਾ, ਗੰਦਾ ਪਾਣੀ ਉਹਦੇ 'ਚੋਂ ਆਪਣੇ ਆਪ ਬਾਹਰ ਨਿਕਲ ਜਾਏਗਾ। ਹੋ ਸਕਦਾ ਪਾਣੀ ਵਰਤਣ ਯੋਗ ਵੀ ਹੋ ਜਾਏ ਬਾਅਦ ਵਿੱਚ, ਹੋ ਸਕਦਾ ਉਹ ਪਾਣੀ ਬਾਅਦ 'ਚ ਪੀਣ ਯੋਗ ਵੀ ਹੋ ਜਾਏ। ਮੈਨੂੰ ਕੱਲ੍ਹ ਕੋਈ ਸਵਾਲ ਕਰਦਾ ਸੀ, ਮਾਤਾ ਜੀ ਕਹਿਣ ਲੱਗੇ ਭਾਈ ਸਾਹਿਬ ਸਿਮਰਨ ਕਰਦੇ ਹਾਂ, ਗੁਰਬਾਣੀ ਨੂੰ ਪੜ੍ਹਦੇ ਹਾਂ, ਤੇ ਗੁਰਬਾਣੀ ਨੂੰ ਪੜ੍ਹਨ ਲੱਗਿਆਂ ਮਨ ਦੇ ਵਿੱਚ ਖਿਆਲ ਬਹੁਤ ਬਹੁਤ ਜਿਹੜੇ ਨੇ ਫੁਰਨੇ ਮਾੜੇ ਜਿਹੜੇ ਪੈਦਾ ਹੁੰਦੇ ਨੇ। ਤੇ ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਦੇਖੋ ਮਾਤਾ ਜੀ, ਜਿਹੜੀ ਗੁਰਬਾਣੀ ਹੈ ਨਾ, ਗੁਰੂ ਸਾਹਿਬ ਕਹਿੰਦੇ ਗੁਰੂ ਕੀ ਪਾਵਨ ਬਾਣੀ ਜਿਹੜੀ ਹੈ ਦਰਪਣ ਹੈ। ਦਰਪਣ ਦੇ ਵਿੱਚ ਇਨਸਾਨ ਆਪਣੇ ਅਕਸ ਨੂੰ ਦੇਖਦਾ ਹੈ, ਦਰਪਣ ਦੇ ਵਿੱਚ ਇਨਸਾਨ ਦੇਖਦਾ ਮੈਂ ਦਸਤਾਰ ਸਜਾਈ ਹੈ, ਇਸ ਦਸਤਾਰ ਦੀ ਸਫਾਈ ਕਿੱਥੇ ਹੋਣ ਵਾਲੀ ਹੈ, ਮੇਰੇ ਚਿਹਰੇ ਦੇ ਉੱਤੇ ਦਾਗ ਲੱਗਿਆ, ਇਸ ਦਾਗ ਕਿੱਥੇ ਲੱਗਿਆ ਮੈਂ ਸਾਫ਼ ਕਰਾਂ, ਮੇਰੇ ਕੱਪੜਿਆਂ ਦੇ ਉੱਤੇ ਦਾਗ ਲੱਗਿਆ, ਉਹ ਆਪਣੇ ਆਪ ਨੂੰ ਵੇਖ ਲੈਂਦਾ ਹੈ। ਜਦੋਂ ਗੁਰਬਾਣੀ ਨੂੰ ਪੜ੍ਹਦੇ ਹਾਂ, ਗੁਰਬਾਣੀ ਸਾਡੇ ਸਾਹਮਣੇ ਉਹ ਅਕਸ਼ ਨੂੰ ਤਿਆਰ ਕਰ ਦਿੰਦੀ ਹੈ, ਬੰਦਿਆ ਤੇਰੇ ਅੰਦਰ ਆ ਕੁਝ ਹੈ, ਹੁਣ ਗੁਰਬਾਣੀ ਨੂੰ ਪੜ੍ਹ ਕੇ ਇਹਨੂੰ ਸਾਫ਼ ਕਰਨ ਦਾ ਯਤਨ ਕਰੀ। ਯਾਦ ਰੱਖਿਓ, ਦਵਾਈ ਉਸ ਕੰਮ ਆਉਂਦੀ ਹੈ ਜਿਹੜਾ ਰੋਗੀ ਹੋਵੇ। ਅਸੀਂ ਆਮ ਸ਼ਬਦ ਪੜ੍ਹਦੇ ਹਾਂ ਨਾ, ਭਾਈ ਸਾਹਿਬ ਖੰਡੇ ਬਾਟੇ ਦੀ ਪਾਹੁਲ ਲੈ ਤੇ ਲਈਏ ਪਰ ਰਹਿਤ ਨਹੀਂ ਨਿਭਾਈ ਜਾਣੀ। ਕਿਉਂ? ਝੂਠ ਬੋਲਿਆ ਜਾਂਦਾ ਹੈ। ਕਿਉਂ? ਆਹ ਕੰਮ ਹੋ ਜਾਂਦਾ ਹੈ। ਜੀ ਨਾ ਬਿਮਾਰ ਹਾਂ ਤਾਂ ਹੀ ਦਵਾਈ ਲੈਣੀ ਹੈ। ਭਾਈ ਸਾਹਿਬ ਗੁਰਬਾਣੀ ਨੂੰ ਪੜ੍ਹਦਿਆਂ ਮਨ ਦੇ ਅੰਦਰ ਖਿਆਲ ਬੁਰੇ ਆਉਂਦੇ ਨੇ, ਮਨ ਦੇ ਅੰਦਰ ਫੁਰਨੇ ਪੈਦਾ ਹੁੰਦੇ ਨੇ, ਗੁਰਬਾਣੀ ਪੜ੍ਹਨ ਨੂੰ ਦਿਲ ਨਹੀਂ ਕਰਦਾ। ਤੰਦਰੁਸਤ ਤੁਹਾਡੇ ਚੋਂ ਕਿਹੜਾ ਜਿਹੜਾ ਕਹਿੰਦਾ ਹੋਏ ਕਿ ਮੈਂ ਤੰਦਰੁਸਤ ਹਾਂ, ਮੈਂ ਦਵਾਈ ਖਾਂਦਾ ਜੀ, ਮੈਂ ਸੱਤ ਮਹੀਨੇ ਦਾ, ਤਿੰਨ ਮਹੀਨੇ ਦਾ, ਦੋ ਮਹੀਨੇ ਦਾ ਟਰੀਟਮੈਂਟ ਲੈ ਰਿਹਾ, ਬਿਮਾਰ ਹਾਂ ਤਾਂ ਦਵਾਈ ਖਾਂਦੇ ਹਾਂ। ਗੁਰੂ ਸਾਹਿਬ ਕਹਿਣ ਲੱਗੇ ਜਦੋਂ ਗੁਰੂ ਨੇ ਕਿਰਪਾ ਕੀਤੀ, ਔਖਦ ਨੂੰ ਖਾਧਾ, ਗੁਰੂ ਦੇ ਨਾਮ ਰੂਪੀ ਦਵਾਈ ਨੂੰ ਤੂੰ ਲਿਆ ਹੈ, ਤੇ ਗੁਰੂ ਸਾਹਿਬ ਕਹਿੰਦੇ ਸਾਰੇ ਦੁੱਖ ਜਿਹੜੇ ਤੈਨੂੰ ਦੁਖੀ ਕਰਦੇ ਸੀ ਵਿਕਾਰਾਂ ਦੇ ਰੂਪ ਦੇ ਅੰਦਰ, ਇਹ ਸਾਰੇ ਵਿਕਾਰ ਤੇਰੀ ਜ਼ਿੰਦਗੀ ਦੇ ਵਿੱਚੋਂ ਨਿਕਲ ਗਏ। ਤੇ ਗੁਰੂ ਸਾਹਿਬ ਕਹਿੰਦੇ ਜਦੋਂ ਦੁੱਖ ਨਿਕਲ ਗਿਆ ਤੇ ਸਾਫ਼ ਪਾਣੀ ਜਿਹੜਾ ਹੈ ਉਹ ਅੰਮ੍ਰਿਤ ਬਣ ਗਿਆ। ਤੇ ਗੁਰੂ ਸਾਹਿਬ ਕਹਿਣ ਲੱਗੇ ਤਾਪ ਗਿਆ ਬਚਨ ਗੁਰ ਪੂਰੇ, ਫਿਰ ਆਨੰਦ ਤੇਰੇ ਜ਼ਿੰਦਗੀ ਦੇ ਆਨੰਦ ਪੈਦਾ ਹੋ ਗਿਆ। ਸਭ ਮਿਟੇ ਵਿਸੂਰੇ, ਇਹ ਮਾਇਆ ਦਾ ਦੁੱਖ, ਇਹ ਮਾਇਆ ਦਾ ਤਾਪ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਤੇਰੀ ਜ਼ਿੰਦਗੀ ਦੇ ਅੰਦਰੋਂ ਜਦੋਂ ਨਿਕਲ ਗਿਆ, ਜ਼ਿੰਦਗੀ ਤੇਰੀ ਜਿਹੜੀ ਹੈ ਪਾਤਸ਼ਾਹ ਮਹਾਰਾਜ ਕਹਿੰਦੇ ਸੁਖੀ ਬਣ ਗਈ, ਜਦੋਂ ਗੁਰੂ ਨੇ ਇਹ ਸਾਰੇ ਦੁੱਖਾਂ ਨੂੰ ਤੈਨੂੰ ਜਿਹੜਾ ਹੈ ਖਤਮ ਕਰ ਦਿੱਤਾ ਹੈ।
ਰਹਾਉ।
ਰਹਾਉ ਵਾਲਾ ਬੰਦ। ਗੁਰੂ ਸਾਹਿਬ ਕਹਿਣ ਲੱਗੇ ਸਿੱਖਾ, ਤੇਰੀ ਜ਼ਿੰਦਗੀ ਦੇ ਅੰਦਰ ਟਿਕਾਅ ਹੋਣਾ ਬਹੁਤ ਜ਼ਰੂਰੀ ਹੈ। ਮਾਫ ਕਰਿਓ, ਅਸੀਂ ਗੁਰਬਾਣੀ ਨੂੰ ਪੜ੍ਹ ਤੇ ਲਿਆ, ਗੁਰਬਾਣੀ ਦੇ ਪਾਠ ਵੀ ਕਰ ਲਏ, ਪਰ ਗੁਰੂ ਸਾਹਿਬ ਬਚਨ ਕਰਦੇ ਨੇ ਨਾ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਤੂੰ ਇੱਕ ਚਿੱਤ ਮਾਤਰ ਵੀ ਕਿਤੇ ਗੁਰੂ ਦੇ ਇੱਕ ਅੱਖਰ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਵਸਾ ਲਿਆ ਨਾ, ਤੇ ਗੁਰੂ ਸਾਹਿਬ ਕਹਿੰਦੇ ਤੇਰੀ ਜ਼ਿੰਦਗੀ ਜਿਹੜੀ ਹੈ ਉਹ ਸੋਹਣੀ ਬਣ ਜਾਏਗੀ। ਰਹਾਉ ਦਾ ਅਰਥ ਹੈ ਟਿਕਾ। ਜੇਕਰ ਗੁਰਬਾਣੀ ਨੂੰ ਪੜ੍ਹ ਕੇ ਇਹ ਰਹਾਉ ਦੇ ਇਸ ਸ਼ਬਦ ਨੂੰ ਸਮਝ ਲਈਏ ਨਾ, ਤੇ ਸਾਡੀ ਜ਼ਿੰਦਗੀ ਦੇ ਅੰਦਰ ਕਿਤੇ ਟਿਕਾ ਬਣ ਜੇ, ਸਾਨੂੰ ਭਟਕਣਾ ਜਿਹੜੀ ਹੈ ਸਾਡੀ ਮੁੱਕ ਜਾਵੇ।
ਜੀ ਜੰਤ ਸਗਲ ਸੁਖ ਪਾਇਆ।
ਜੀ ਜਦੋਂ ਗੁਰਬਾਣੀ ਨੂੰ ਪੜ੍ਹੋਗੇ ਸ਼ਬਦ ਜੀਉ ਆਏਗਾ ਨਾ, ਅਸੀਂ ਸ਼ਬਦ ਪੜ੍ਹਦੇ ਹਾਂ ਜੀਉ ਪਿੰਡ ਸਭ ਤੇਰਾ, ਜੀਉ ਇੱਕ ਵਚਨ ਹੈ, ਤੇ ਜਦੋਂ ਤੁਸੀਂ ਜੀ ਨੂੰ ਪੜ੍ਹੋਗੇ ਇਹ ਬਹੁਵਚਨ ਦੇ ਰੂਪ ਦੇ ਅੰਦਰ ਆਇਆ। ਜੀਉ ਇੱਕ ਦੀ ਗੱਲ ਕੀਤੀ ਜਾਂਦੀ ਹੈ। ਮਹਾਰਾਜ ਪਾਤਸ਼ਾਹ ਜੀਉ ਪਿੰਡ ਦਾ ਅਰਥ ਸਰੀਰ ਹੈ, ਜੀਉ ਇਹ ਜਿੰਦ ਹੈ, ਮੇਰੀ ਜਿੰਦ। ਮਹਾਰਾਜ ਪਾਤਸ਼ਾਹ ਕਹਿੰਦੇ ਜੀ ਇੱਥੇ ਐੜੇ ਦੇ ਨਾਲ ਅੱਖਰ ਜਿਹੜਾ ਸਤਿਗੁਰੂ ਪਾਤਸ਼ਾਹ ਨੇ ਉਚਾਰਨ ਕੀਤਾ ਸ਼ਬਦ, ਮਹਾਰਾਜ ਕਹਿੰਦੇ ਜੀ ਜੰਤ ਸਾਰੀ ਸ੍ਰਿਸ਼ਟੀ ਦੇ ਜੀਵ ਜੰਤ ਜਿਹੜੇ ਹਨ, ਜੀ ਜੰਤ ਸਗਲ ਸੁਖ ਪਾਇਆ, ਉਹ ਸਾਰਿਆਂ ਨੇ ਫਿਰ ਪ੍ਰਭੂ ਨਾਮ ਦੇ ਨਾਲ ਜੁੜ ਕੇ ਜ਼ਿੰਦਗੀ ਦੇ ਅੰਦਰ ਸੁੱਖ ਨੂੰ ਪਾ ਲਿਆ ਹੈ।
ਪਾਰ ਬ੍ਰਹਮ ਨਾਨਕ ਮਨ ਧਿਆਇਆ।
ਫਿਰ ਕਿੰਨਾਂ ਨੇ ਸੁੱਖ ਪਾਇਆ ਹੈ? ਗੁਰੂ ਸਾਹਿਬ ਕਹਿੰਦੇ ਸੁੱਖ ਫਿਰ ਉਹਨਾਂ ਨੇ ਪਾਇਆ ਹੈ ਜਿਨ੍ਹਾਂ ਨੇ ਪਾਰ ਬ੍ਰਹਮ ਪਰਮਾਤਮਾ ਨੂੰ ਆਪਣੇ ਮਨ ਦੇ ਅੰਦਰ ਧਿਆ ਲਿਆ ਹੈ।
ਗੁਰੂ ਸਾਹਿਬ ਨੂੰ ਅੱਗੇ ਅਰਦਾਸ ਕਰੀਏ, ਮਹਾਰਾਜ ਪਾਤਸ਼ਾਹ, ਮਹਾਰਾਜ ਨੇ ਬਹੁਤ ਵਾਰ ਮਨ ਨੂੰ ਸੰਬੋਧਨ ਕਰਕੇ ਗੁਰਬਾਣੀ ਵਿੱਚ ਆਵਾਜ਼ਾਂ ਮਾਰੀਆਂ ਨੇ। ਗੁਰੂ ਸਾਹਿਬ ਕਿਤੇ ਮਹਾਰਾਜ ਪਾਤਸ਼ਾਹ ਬਾਣੀ ਦੇ ਅੰਦਰ ਸਰੀਰ ਨੂੰ ਆਵਾਜ਼ਾਂ ਮਾਰਦੇ ਨੇ, ਕਿਤੇ ਰਸਨਾ ਨੂੰ ਆਵਾਜ਼ਾਂ ਮਾਰਦੇ ਨੇ, ਕਿਤੇ ਕੰਨਾਂ ਨੂੰ ਆਵਾਜ਼ਾਂ ਮਾਰਦੇ ਨੇ। ਆਨੰਦ ਸਾਹਿਬ ਦੀ ਬਾਣੀ, ਮਹਾਰਾਜ ਪਾਤਸ਼ਾਹ ਆਨੰਦ ਸਾਹਿਬ ਦੀ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਸਿੱਖਾ ਤੂੰ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਹੈ ਨਾ, ਤੇ ਮਹਾਰਾਜ ਪਾਤਸ਼ਾਹ ਕਹਿੰਦੇ ਆਪਣੇ ਮਨ ਨੂੰ ਸਮਝਾ ਲੈ। ਜਦੋਂ ਤੇਰਾ ਮਨ ਸਮਝ ਗਿਆ ਨਾ, ਤੇ ਮਹਾਰਾਜ ਪਾਤਸ਼ਾਹ ਕਹਿੰਦੇ ਉਦੋਂ ਤੇਰੀਆਂ ਜਿਹੜਾ ਅਜਿੱਤ ਮਨ ਹੈ ਇਹ ਵੀ ਜਿੱਤ ਜਾਏਗਾ। ਅੱਜ ਦਾ ਬਚਨ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ, ਅਚਰ ਚਰੈ ਤਾਂ ਸਿੱਧ ਹੋਈ ਸਿੱਧੀ ਤੇ ਬੁੱਧ ਪਾਈ, ਪ੍ਰੇਮ ਕੇ ਸਰ ਲਾਗੇ ਤਨ ਭੀਤਰ। ਤੇ ਜਦੋਂ ਗੁਰੂ ਨੇ ਇੱਕ ਕਿਰਪਾ ਕਰਕੇ ਇਹ ਤੀਰ ਜਿਹੜਾ ਹੈ ਆਪਣੇ ਨਾਮ ਦਾ ਮਾਰ ਦਿੱਤਾ, ਤੇ ਮਹਾਰਾਜ ਪਾਤਸ਼ਾਹ ਕਹਿੰਦੇ ਤਾਂ ਭਰਮ ਕਾਟਿਆ ਜਾਈ, ਤੇਰੀ ਜ਼ਿੰਦਗੀ ਦੀ ਭਟਕਣਾ ਜਿਹੜੀ ਹੈ ਤਾਂ ਮੁੱਕ ਸਕਦੀ ਹੈ ਜੇ ਮਹਾਰਾਜ ਪਾਤਸ਼ਾਹ ਕਹਿੰਦੇ ਇਸ ਅਜਿੱਤ ਮਨ ਨੂੰ ਤੂੰ ਜਿੱਤ ਲਈ, ਨਾ ਜਿੱਤਿਆ ਜਾਣ ਵਾਲਾ ਮਨ ਜਿੱਤ ਲਈ। ਤੇ ਮਨ ਨੂੰ ਜਿੱਤਣ ਵਾਸਤੇ ਕੀ ਕਰਨਾ ਪਏਗਾ? ਤੇ ਗੁਰੂ ਸਾਹਿਬ ਕਹਿੰਦੇ ਮਨ ਸਮਝਾਵਣ ਕਾਰਣੈ ਕਛੁਕ ਪੜੀਐ ਗਿਆਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਜ਼ਿੰਦਗੀ ਦੇ ਅੰਦਰ ਸਪਿਰਚੁਅਲਿਟੀ, ਸਪਿਰਚੁਅਲ ਉਪਦੇਸ਼, ਰੂਹਾਨੀਅਤ ਦਾ ਉਪਦੇਸ਼ ਗੁਰੂ ਸਾਹਿਬ ਅਧਿਆਤਮਿਕਤਾ ਦੇ ਨਾਲ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ। ਸਿੱਖਾ ਤੇਰੇ ਮਨ ਦੇ ਅੰਦਰ ਸਮਝ ਤੇ ਟਿਕਾਅ ਪੈਦਾ ਹੋ ਜਾਏ। ਪਾਰ ਬ੍ਰਹਮ ਨਾਨਕ ਮਨ ਧਿਆਇਆ, ਜਿਹਨੇ ਮਨ ਦੇ ਨਾਲ ਪ੍ਰਭੂ ਪਰਮਾਤਮਾ ਨੂੰ ਧਿਆ ਲਿਆ, ਫਿਰ ਕੀ ਹੋਇਆ? ਜੀ ਜੰਤ ਸਗਲ ਸੁਖ ਪਾਇਆ, ਸਾਰਿਆਂ ਨੇ ਫਿਰ ਜਿਹੜਾ ਹੈ ਉਹ ਸੁਖੀ ਹੋ, ਹੋ ਗਏ। ਸਤਿਗੁਰ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ। ਗੁਰਮਤਿ ਵਿਚਾਰਾਂ ਕਰਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਮਹਾਰਾਜ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਧੰਨਵਾਦ ਹੈ ਸਿੰਘ ਸਾਹਿਬ ਜੀ ਦਾ, ਸਮੁੱਚੇ ਪ੍ਰਬੰਧ ਦਾ। ਆਓ ਅੰਤਲੀਆਂ ਪੰਕਤੀਆਂ ਨੂੰ ਪੜ੍ਹ ਕੇ ਸਮਾਪਤੀ ਕਰੀਏ ਜੀ।
ਜੀ ਜੰਤ ਸਗਲ ਸੁਖ ਪਾਇਆ,
ਪਾਰ ਬ੍ਰਹਮ ਨਾਨਕ ਮਨ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ।